ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਸਾਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ, ਇਹ ਬੀਜੇਪੀ ਦੀ ਜਿਹੜੀ ਅਸਲੀ ਪਛਾਣ ਜਿਹੜੀ ਹੈ ਹੋਣੀ ਸ਼ੁਰੂ ਹੋ ਗਈ ਹੈ। ਜਿਸ ਤਰ੍ਹਾਂ ਮੋਦੀ ਸਾਹਿਬ ਨੇ ਪਿੱਛੇ ਇਲੈਕਸ਼ਨਾਂ ਵਿੱਚ ਕਿਹਾ ਸੀ, "ਅਬ ਕੀ ਬਾਰ 400 ਪਾਰ", ਉਹਦਾ ਜਿਹੜਾ ਮੀਨਿੰਗ ਸੀ ਉਹ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਜਿਸ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਮੋਦੀ ਜਿਹੜਾ ਹੰਕਾਰੀ ਇੱਕ ਗ੍ਰਹਿ ਮੰਤਰੀ ਬਣਾਇਆ ਗਿਆ, ਉਹਨੇ ਉਹਦੇ ਵਿੱਚ ਜਿਹੜਾ ਸਾਡਾ ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਹੈ, ਉਸ ਬਾਬਾ ਸਾਹਿਬ ਦਾ ਅਪਮਾਨ ਕੀਤਾ। ਉਹ ਅਪਮਾਨ ਜਿਹੜਾ ਕੀਤਾ, ਉਹਦੇ ਅੱਜ ਰੋਸ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਔਰ ਮੈਂ ਸਾਰੇ ਹੀ ਲੋਕਾਂ ਅੱਗੇ ਬੇਨਤੀ ਕਰਦਾ, ਪ੍ਰਾਰਥਨਾ ਕਰਦਾ, ਸਾਰੇ ਹੀ ਭੈਣ ਭਰਾ, ਪੂਰੇ ਦੇਸ਼ ਦੇ ਲੋਕ ਜਿਹੜੇ ਆ, ਇਕੱਠੇ ਹੋ ਜਾਓ। ਇਹ ਬੀਜੇਪੀ ਦੀ ਮਨਸ਼ਾ ਕੁਝ ਹੋਰ ਹੈ। ਉਹ ਜਿਹੜੀ ਮਨਸ਼ਾ ਉਹਨਾਂ ਦੀ ਪੂਰੀ ਨਹੀਂ ਕੀਤੀ ਜਾਣ ਦਿੱਤੀ ਲੋਕਾਂ ਨੇ। ਤੇ ਮੇਰੀ ਬੇਨਤੀ ਹੈ ਵੀ ਇਹਨਾਂ ਨੂੰ, ਹੰਕਾਰੀਆਂ ਨੂੰ, ਆਉਣ ਵਾਲਾ ਟਾਈਮ ਜਿੱਥੇ ਵੀ ਸਟੇਟ ਦੇ ਵਿੱਚ ਇਲੈਕਸ਼ਨ ਹੁੰਦੇ ਆ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੈ, ਅੱਗੇ ਇਲੈਕਸ਼ਨ ਆਉਣ ਵਾਲੇ ਆ, ਜਿਹੜੀ ਜਿਹੜੀ ਸਟੇਟ 'ਚ ਇਲੈਕਸ਼ਨ ਹੈ, ਇਹਨਾਂ ਨੂੰ ਭਜਾਓ। ਔਰ ਇਹ ਜਿਹੜੀ ਇੱਕ ਨਵੀਂ ਪਾਰਟੀ, ਬਿਮਾਰੀ ਨਵੀਂ ਆ ਗਈ ਹੈ, ਆਮ ਆਦਮੀ ਪਾਰਟੀ। ਇਹ ਆਮ ਆਦਮੀ ਪਾਰਟੀ ਨਹੀਂ, ਇਹ ਬੇਸਿਕਲੀ ਬੀਜੇਪੀ ਦੀ ਬੀ ਟੀਮ ਹੈ। ਇਹ ਵੀ ਜੋ ਬੀਜੇਪੀ ਦਾ ਏਜੰਡਾ ਉਹ ਹੀ ਬੋਲਦੀ ਹੈ। ਤੇ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ, ਤੁਸੀਂ ਅੱਜ 3 ਸਾਲ ਹੋ ਗਿਆ ਪੰਜਾਬ ਦੇ ਵਿੱਚ ਸਰਕਾਰ ਇਹਨਾਂ ਦੀ ਬਣੀ ਦੀ, ਕੋਈ ਕੰਮ ਦੇਖ ਲਓ ਵੀ ਪੂਰੇ ਪੰਜਾਬ ਦੇ ਵਿੱਚ ਕਿਤੇ ਕੰਮ ਆ, ਤੁਸੀਂ ਇੱਥੇ ਹੀ ਦੇਖ ਲਓ, ਇਹ ਕੈਬਨਿਟ ਦਾ ਵਜ਼ੀਰ ਹੋਏ ਤੇ ਉਹਦੇ ਹਲਕੇ ਦੇ ਵਿੱਚ ਤਰਾਹੀਮਾਮ ਤਰਾਹੀਮਾਮ ਹੋ ਰਿਹਾ ਹੋਏ। ਲੋਕੀ ਆਪਣੇ ਆਪ ਨੂੰ ਇੱਕ ਠੱਗਿਆ ਮਹਿਸੂਸ ਕਰ ਰਹੇ ਆ। ਲੋਕਾਂ ਦੇ ਉੱਤੇ ਇੰਨੀ ਕੁ ਦਹਿਸ਼ਤ ਹੈ। ਔਰ ਜਿਹੜੇ ਖਾਕੀ ਵਰਦੀ ਵਾਲੇ ਨੇ, ਇਹ ਕੋਈ ਲੋਕਾਂ ਦੀ ਸੁਰੱਖਿਆ ਵਾਸਤੇ ਨਹੀਂ ਹੈਗੇ। ਇਹ ਬੇਸਿਕਲੀ ਆਮ ਆਦਮੀ ਪਾਰਟੀ ਦੇ ਪਿੱਠੂ ਬਣੇ ਦੇ ਆ ਔਰ ਜਬਰਨ ਲੋਕਾਂ ਦੇ ਉੱਤੇ ਪਰਚੇ ਕੀਤੇ ਜਾ ਰਹੇ ਆ। ਤੇ ਮੈਂ ਅੱਜ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਨਹੀਂ ਕਰਨੀਆਂ ਤੇ ਥੋੜ੍ਹਾ ਹੀ ਟਾਈਮ ਰਹਿ ਗਿਆ, ਫਿਰ ਤੁਹਾਡੀਆਂ ਡਿਊਟੀਆਂ ਅਸੀਂ ਆਪਣੇ ਤਰੀਕੇ ਨਾਲ ਦੇਖਾਂਗੇ ਵੀ ਕਿਸ ਤਰ੍ਹਾਂ ਤੁਸੀਂ ਡਿਊਟੀਆਂ ਦੇਣੀਆਂ ਨੇ। ਔਰ ਜਿਹੜੇ ਖਾਸ ਆਦਮੀ ਪਾਰਟੀ ਦੇ ਸ਼ਤੂੰਗੜੇ ਪਿੱਠੂ ਨੇ, ਜਿਹੜੇ ਵਰਕਰ ਨੇ, ਉਹਨਾਂ ਨੂੰ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਬੰਦੇ ਬਣ ਜਾਓ। ਬਿਲਕੁਲ ਵੀ ਤੁਸੀਂ ਜਿਹੜੇ ਧੱਕੇ ਕਰ ਰਹੇ ਹੋ ਮੇਰੇ ਵਰਕਰਾਂ ਦੇ ਨਾਲ, ਇੱਕ ਇੱਕ ਤੁਹਾਡੇ ਕੋਲ ਹਿਸਾਬ ਲਿੱਤਾ ਜਾਏਗਾ। ਅਸੀਂ ਤੇ 5 ਸਾਲ ਲਈ ਕੱਢ ਤੇ ਤੁਹਾਡੇ ਕੋਲ 5 ਮਿੰਟ ਨਹੀਂ ਨਿਕਲਣੇ, ਤੁਸੀਂ ਚੀਕਾਂ ਮਾਰਨੀ ਹੈ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਮੰਤਰੀ ਸਾਹਿਬ ਨੂੰ ਵੀ ਤੁਹਾਡੇ ਇਸ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ, ਤੇ ਤੁਹਾਨੂੰ ਲੋਕਾਂ ਨੇ ਜੇ ਚੁਣਿਆ ਤੇ ਕੰਮ ਕਰਨ ਵਾਸਤੇ ਚੁਣਿਆ, ਤੁਹਾਨੂੰ ਲੋਕਾਂ ਨੇ ਇੱਕ ਬਦਲੇ ਦੀ ਭਾਵਨਾ ਨਾਲ ਕਰਕੇ ਨਹੀਂ ਚੁਣਿਆ ਤਾਂ ਤੁਸੀਂ ਹਰ ਬੰਦੇ ਨਾਲ ਬਦਲਾ ਲਓ, ਹਰ ਬੰਦੇ ਨਾਲ ਬਦਲਾ ਲਓ। ਇਸ ਕਰਕੇ ਮੈਂ ਤੁਹਾਡੇ ਸਮਾਜ ਰਾਹੀਂ ਮੰਤਰੀ ਸਾਹਿਬ ਨੇ ਗੱਲ ਕਹਿਣਾ ਚਾਹੁੰਦਾ, ਜੇ ਮੰਤਰੀ ਬਣੇ ਹੋ ਤੇ ਸਾਡੇ ਇਲਾਕੇ 'ਚ, ਆਪਣੇ ਇਲਾਕੇ 'ਚ ਕੰਮ ਕਰਕੇ ਦੱਸੋ, ਜਿਹੜੇ ਲੋਕੀ ਤੁਹਾਨੂੰ ਯਾਦ ਕਰਨ। ਲੋਕਾਂ ਨਾਲ ਪਿਆਰ ਕਰੋ। ਤੁਸੀਂ ਦੇਖ ਹੀ ਲਿਆ ਨਰੋਟ ਜੰਮ ਸਿੰਘ ਮਿਊਨਿਸਪੈਲਿਟੀ ਦੇ ਵਿੱਚ ਕੀ ਹੋਇਆ। ਮੇਰੀ ਗੈਰ ਹਾਜ਼ਰੀ 'ਚ ਤੁਸੀਂ ਜਿੰਨਾ ਧੱਕਾ ਕਰਨਾ ਚਾਹੀਦਾ ਸੀ, ਉਹ ਕਰ ਲਿਆ। ਔਰ ਪੰਜ ਹੀ ਤੁਸੀਂ ਜਿੱਤੇ ਤੇ ਪੰਜ ਹੀ ਮੈਂ ਜਿੱਤਿਆ। ਅਗਰ ਮੈਂ ਉੱਥੇ ਮੌਕੇ 'ਤੇ ਹੁੰਦਾ ਤੇ ਫਿਰ ਤੁਹਾਨੂੰ ਦੱਸਦੇ ਵੀ ਤੁਹਾਨੂੰ ਬਰੰਗ ਕਿੱਦਾਂ ਘਰ ਭੇਜਣਾ ਸੀ। ਇਸ ਕਰਕੇ ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ, ਇਮਾਨਦਾਰੀ ਨਾਲ ਕੰਮ ਕਰੋ, ਲੋਕਾਂ ਨਾਲ ਪਿਆਰ ਕਰੋ, ਜੇ ਆਪਣਾ ਨਾਂ ਤੁਸੀਂ ਬਚਾਉਣਾ ਚਾਹੁੰਦੇ ਹੋ ਤੇ। ਨਹੀਂ ਤਾਂ ਨਾਂ ਤੇ ਤੁਹਾਡਾ ਹੁਣ ਗਿਆ ਗਿਆ, 25 ਆ ਗਈ, ਜਿਹੜੀ 25 ਆ ਗਈ ਹੈ ਤੇ ਗਈ, ਤੇ 26 'ਚ ਬੈ ਤੁਹਾਨੂੰ ਲੋਕਾਂ ਨੇ ਗੋਲ ਕਰ ਲੈਣਾ। ਇਸ ਕਰਕੇ ਮੈਂ ਸਾਰੇ ਲੋਕਾਂ ਅੱਗੇ ਬੇਨਤੀ ਕਰਦਾ ਵੀ ਜਿਹਦੀ ਜਿਹਦੀ ਵੀ ਜਿੱਥੇ ਜਿੱਥੇ ਰਿਸ਼ਤੇਦਾਰੀ ਹੈ, ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਮਦਦ ਕਰੋ। ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ, ਇਹੋ ਜਿਹੀ ਜਮਾਤ ਹੈ ਜਿਹੜੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ, ਸਾਰਿਆਂ ਨਾਲ ਪਿਆਰ ਕਰਦੀ ਹੈ। ਜਾਂ ਦੇਸ਼ ਸਾਰੀ ਜਾਤ, ਸਾਰੀਆਂ ਕੌਮਾਂ ਦਾ, ਸਾਰੇ ਧਰਮਾਂ ਦਾ ਭਰਿਆ ਹੋਇਆ ਹੈ। ਔਰ ਇੱਕ ਹਿੰਦੂਆਂ ਦਾ ਨਹੀਂ। ਮੈਂ ਕਿਹਾ ਮੈਂ ਹਿੰਦੂ ਨਹੀਂ? ਕਿਆ ਮੈਂ ਤਿਲਕ ਨਹੀਂ ਲਗਾਉਂਦਾ? ਇਹ ਜ਼ਿਆਦਾ ਤਿਲਕ ਲਗਾਉਂਦੇ ਆ, ਇਹ ਜ਼ਿਆਦਾ ਭਗਵਾਨ ਰਾਮ ਦੇ ਚੇਲੇ ਆ। ਸਾਰੀ ਦੁਨੀਆ ਦੱਸੇ ਹੋਏ ਜਿਹੜੇ ਸਾਡੇ ਰਹਿਬਰ ਨੇ, ਬਾਬਾ ਨਾਨਕ ਹੋਇਆ, ਰਵਿਦਾਸ ਮਹਾਰਾਜ ਜੀ ਹੋਏ, ਕਬੀਰ ਸਾਹਿਬ ਹੋਏ, ਸਾਰੀ ਦੁਨੀਆ ਉਹਨਾਂ ਨਾਲ ਚੱਲ ਰਹੀ ਹੈ। ਇਹ ਨਵਾਂ ਹੀ ਕੰਮ ਫੜ ਲਿਆ ਨਾ, ਕੰਮ ਵਾਲੇ ਪਾਸੇ ਧਿਆਨ ਕੋਈ ਨਹੀਂ, ਲੋਕਾਂ ਦਾ ਧਿਆਨ ਜਿਹੜਾ ਭਟਕਾਉਂਦੇ ਆ। ਇਸ ਕਰਕੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ ਵੀ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਮਦਦ ਕਰੋ, ਦੇਸ਼ ਬਚਾਓ, ਸੰਵਿਧਾਨ ਬਚਾਓ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।